ਸੀ ਸੋਨ ਰਹੇ ਹੋ ਕਿਤਾਬ ਬੇਲੋਂ ਨਿਕਲਦੇ ਸ਼ੇਰ ਦੂਸਰਾ ਅੰਕ ਹੈ ਹਿੰਦ ਪਾਤਸ਼ਾਹੀ ਲੈਨ ਫਿਰ ਕਰੀ ਸ਼ਾਹ ਤਤਬੀਰ ਬਾਬੇ ਨੇ ਦਰਿਆ ਕੋਲੋਂ ਪਰਤਦਿਆਂ ਹੀ ਸਾਨੂੰ ਭਾਈ ਹਾਠੂ ਸਿੰਘ ਜੀ ਦੀ ਸਾਖੀ ਸੁਣਾਉਣੀ ਸ਼ੁਰੂ ਕਰ ਦਿੱਤੀ ਸੀ ਜਦੋਂ ਸਾਡੇ ਕੋਲ ਆਉਂਦਿਆਂ ਹੀ ਬੋਲਿਆ ਇੱਕ ਵੱਡਾ ਮੈਦਾਨ ਹੈ ਤਾਂ ਮੈਨੂੰ ਜਾਪਿਆ ਕਿ ਕਿਤੇ ਬਾਬਾ ਵਰਤਮਾਨ ਵਿੱਚ ਹੋਣ ਜਾ ਰਹੀ ਜੰਗ ਦੇ ਮੈਦਾਨ ਬਾਰੇ ਦੱਸਣ ਲੱਗਾ ਹੈ ਪਰ ਬਾਬੇ ਨੇ ਭਾਈ ਹਾਠੂ ਸਿੰਘ ਦੀ ਬੀਰਤਾ ਦਾ ਕਿੱਸਾ ਸੁਣਾਇਆ ਐਤਕੀ ਉਹ ਦਰਿਆ ਕੋਲ ਕਾਰੀ ਚਿਰਲਾ ਆਇਆ ਸੀ ਸਿੰਘਾਂ ਦਾ ਆਪਸ ਵਿੱਚ ਕੁਝ ਬੋਲਬਲਾਰਾ ਹੋ ਗਿਆ ਸੀ ਸੋ ਉੱਥੇ ਪੈ ਰਿਹਾ ਰੌਲਾ ਸਾਨੂੰ ਵੀ ਸੁਣਾਈ ਦਿੱਤਾ ਸਿੰਘਾਂ ਦੀਆਂ ਦੋ ਧਿਰਾਂ ਕਿਸੇ ਫੈਸਲੇ ਨੂੰ ਲੈ ਕੇ ਦੁਬਿਧਾ ਵਿੱਚ ਸਨ ਤੇ ਵੱਖੋ ਵੱਖਰੀ رائے ਖੜੀ ਹੋ ਗਈ ਸੀ ਬਾਬਾ ਪੰਗੂ ਦੋਹਾ ਧਿਰਾਂ ਦੇ ਵਿਚਾਲੇ ਖਲੋਤਾ ਸੀ ਮੇਰੀ ਜਾਚੇ ਸਾਨੂੰ ਅੰਮ੍ਰਿਤ ਵੇਲੇ ਤੀਕ ਉਡੀਕ ਕਰਨੀ ਚਾਹੀਦੀ ਹੈ ਬਾਬੇ ਨੇ ਦੋਹਾ ਧਿਰਾਂ ਨੂੰ ਸਲਾਹ ਦਿੱਤੀ ਪਰ ਜੇ ਗਾਹੋਂ ਅਗਲਿਆਂ ਨੇ ਉਡੀਕ ਨਾ ਕੀਤੀ ਸਾਰੀ ਸਿੱਖ ਫੌਜ ਉਹਨਾਂ ਦੀਆਂ ਤੋਪਾਂ ਦੀ ਮਾਰ ਹੇਠ ਹੈ ਇੱਕ ਸਿੰਘ ਬੋਲਿਆ ਤੋਪਾਂ ਦੇ ਮਾਰਿਆਂ ਅਸੀਂ ਨਹੀਂ ਮਰਦੇ ਖਾਲਸਾ ਜੀ ਬਸ ਪੰਥ ਵਿੱਚ ਫੁੱਟਣਾ ਪਵੇ ਫੋਟ ਮਰਵਾ ਦੇਵੇਗੀ ਸਾਨੂੰ ਬਾਬੇ ਦੇ ਇਹ ਬੋਲ ਸੁਣ ਕੇ ਸਭ ਸਿੰਘ ਚੁੱਪ ਹੋ ਗਏ ਬਾਬਾ ਫਿਰ ਬੋਲਿਆ ਅਸੀਂ ਅੰਮ੍ਰਿਤ ਵੇਲੇ ਤੱਕ ਉਹਨਾਂ ਦੀ ਉਡੀਕ ਕਰਾਂਗੇ ਤੇ ਜੇ ਮਹਾਰਾਜ ਦੀ ਕਰਨੀ ਉਹ ਨਾ ਆ ਸਕੇ ਤਾਂ ਅਗਲੀ ਰਣਨੀਤੀ ਕੜੀ ਜਾਵੇਗੀ ਬਾਬੇ ਦੀ ਇਸ ਸਲਾਹ ਨਾਲ ਦੋਹੇ ਧਿਰਾਂ ਸ਼ਾਂਤ ਹੋ ਗਈਆਂ ਤੇ ਇੱਕ ਸਿੰਘ ਨੇ ਕਿਰਪਾਨ ਮਿਆਨੋਂ ਕਢਦਿਆਂ ਵਾਰ ਸ੍ਰੀ ਪਗੋਤੀ ਜੀ ਕੀ ਸ਼ੁਰੂ ਕੀਤੀ ਤੇ ਕੋਲ ਖਲੋਤੇ ਸਭ ਸਿੰਘ ਚੌਂਕੜੇ ਮਾਰ ਕੇ ਇਕਾਗਰਤਾ ਨਾਲ ਉਸ ਸਿੰਘ ਕੋਲ ਬੈਠ ਗਏ ਤੇ ਬਾਬਾ ਸਾਡੇ ਵੱਲ ਆ ਗਿਆ। ਭਾਈ ਹਾਠੂ ਸਿੰਘ ਜੀ ਦੀ ਦਲੇਰੀ ਭਰੀ ਸ਼ਹਾਦਤ ਨੇ ਸਾਨੂੰ ਸੁੱਨ ਕਰ ਦਿੱਤਾ ਸੀ। ਬਾਬਾ ਵੀ ਬੋਲਦਾ-ਬੋਲਦਾ ਕੁਝ ਪਲ ਲਈ ਚੁੱਪ ਹੋ ਗਿਆ। ਬਾਬੇ ਦੇ ਕੋਲ ਖਲੋਤੇ ਸਿੰਘ ਨੇ ਆਪਣੇ ਬਰਸ਼ੇ ਦੀ ਧਾਰ ਹੇਠ ਆਪਣੇ ਬਰਸ਼ੇ ਦੀ ਧਾਰ ਤੇ ਗੂਠਾ ਫੇਰ ਕੇ ਦੇਖਿਆ ਤੇ ਫਿਰ ਆਪਣੇ ਦਮਾਲੇ ਵਿੱਚ ਲੱਗਿਆ ਬਾਗ ਨਖਾ ਕੱਢ ਕੇ ਉਸ ਦੀ ਧਾਰ ਪਰਖੀ। ਮੈਂ ਉਸ ਵੱਲ ਵੇਖ ਰਿਹਾ ਸੀ ਕਿ ਸਾਡੀਆਂ ਨਜ਼ਰਾਂ ਮਿਲੀਆਂ ਤੇ ਉਹ ਸਿੰਘ ਬਾਗ ਨੂੰ ਦੁਬਾਰਾ ਦਮਾਲੇ ਵਿੱਚ ਟੰਗਦਾ ਹੋਇਆ ਮੁਸਕਰਉਣ ਲੱਗਿਆ ਅਸਲ ਵਿੱਚ ਉਹ ਬਦਾਲੀ ਅੱਗੇ ਸਾਡੇ ਹਿੰਦ ਨੇ ਗੋਡੇ ਟੇਕ ਦਿੱਤੇ ਸਨ ਬਸ ਪੰਜਾਬ ਦੇ ਸੇਖੀ ਸਨ ਜਿੰਨਾ ਉਸ ਦੀ ਈਨਤਾ ਕੀ ਮੰਨਣੀ ਸੀ ਸਗੋਂ ਲਗਾਤਾਰ ਉਸਦੇ ਨਾਸੀ ਧੂਆਂ ਕਢਾਈ ਰੱਖਿਆ ਮਰਾਠਿਆਂ ਨੂੰ ਬੁਰੀ ਤਰ੍ਹਾਂ ਹਰਾ ਕੇ ਸਾਰੇ ਹਿੰਦੁਸਤਾਨ ਉੱਤੇ ਸ਼ਾਹ ਨੇ ਅਫਗਾਨ ਪਰਮਚ ਝੁਲਾ ਦਿੱਤਾ ਸੀ ਹੁਣ ਉਸਨੇ ਤਾਂ ਆਪਣੇ ਚਿੱਤ ਵਿੱਚ ਸੋਚ ਲਿਆ ਸੀ ਕਿ ਉਸਦੀ ਪਾਤਸ਼ਾਹੀ ਇੱਥੇ ਕਾਇਮ ਹੋ ਚੁੱਕੀ ਹੈ ਪਰ ਮੁੜਦੇ ਨੂੰ ਸਿੰਘਾਂ ਨੇ ਇੰਨਾ ਲੁੱਟਿਆ ਕਿ ਉਸਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਹਿੰਦੁਸਤਾਨ ਵਿੱਚੋਂ ਕੈਦ ਕਰਕੇ ਲਿਆਂਦੀਆਂ ਗਈਆਂ ਹਜ਼ਾਰਾਂ ਕੁੜੀਆਂ ਸਿੰਘਾਂ ਨੇ ਉਸ ਤੋਂ ਛੁੜਵਾ ਲਈਆਂ ਮਾਲ ਖਜ਼ਾਨੇ ਵਾਲੇ ਖਚਰਾ ਊਠ ਗੱਡੇ ਖਾਲੀ ਕਰ ਦਿੱਤੇ ਪਾਣੀਪਤ ਜਿੱਤ ਨੇ ਪਾਣੀਪਤ ਜਿੱਤ ਕੇ ਮੁੜ ਰਿਹਾ ਅਹਿਮਦ ਸ਼ਾਹ ਕਾਬਲ ਇੰਜ ਪੁੱਜਿਆ ਜਿਵੇਂ ਕੋਈ ਵੱਡੀ ਜੰਗ ਜਿੱਤ ਕੇ ਨਹੀਂ ਕਿਸੇ ਛੋਟੀ ਜੰਗ ਵਿੱਚ ਵੱਡੀ ਹਾਰ ਖਾ ਕੇ ਮੁੜਿਆ ਹੋਵੇ ਕੁਝ ਚਿਰ ਮੰਗਰੋ ਫਿਰ ਆਪ ਹੀ ਇੱਕਦਮ ਬਾਬੇ ਨੇ ਬੋਲਣਾ ਸ਼ੁਰੂ ਕੀਤਾ ਪਰ ਅਸੀਂ ਤਾਂ ਬਾਬਾ ਗੁਰਬਖਸ਼ ਸਿੰਘ ਜੀ ਦੇ ਮੁੱਢ ਜਨਮ ਲੈਣ ਦੀ ਉਡੀਕ ਵਿੱਚ ਸਾਂ ਰਾਤ ਕਿੰਨੀ ਧੀਰ ਬੀਤ ਰਹੀ ਹੈ ਕਿਤੇ ਸਾਡੀ ਉਹ ਸਾਖੀ ਰਹਿ ਹੀ ਨਾ ਜਾਵੇ ਸਾਖੀ ਕਿਤੇ ਹੋਰ ਤੁਰ ਪਈ ਹੋਣ ਕਰਕੇ ਮੈਂ ਬੋਲਿਆ ਸਮਾ ਵੀ ਬੜੀ ਭੈੜੀ ਸ਼ੈ ਹੈ ਤੁਹਾਡੇ ਜਿਹੀ ਅਵਸਥਾ ਹੈ ਉਹੋ ਜਿਹਾ ਹੀ ਵਿਹਾਰ ਕਰਦਾ ਹੈ ਇੱਕ ਪਾਸੇ ਸਾਖੀ ਦੇ ਆਨੰਦ ਵਿੱਚ ਤੁਹਾਡੀ ਰਾਤ ਛੇਤੀ ਬੀਤ ਰਹੀ ਹੈ ਦੂਜੇ ਪਾਸੇ ਉਡੀਕ ਅਤੇ ਕੌਮ ਦੇ ਪਵਿੱਖ ਦੇ ਫਿਕਰ ਵਿੱਚ ਸਾਡੀ ਰਾਤ ਲੰਬੀ ਹੁੰਦੀ ਜਾ ਰਹੀ ਹੈ ਤੂੰ ਘਾਬਰ ਨਾ ਪੁੱਤਰਾ ਇਹ ਰਾਤ ਤਾਂ ਬਹੁਤ ਲੰਮੀ ਹੈ ਉਡੀਕ ਵਾਲੀ ਰਾਤ ਲੰਬੀ ਹੀ ਹੁੰਦੀ ਹੈ ਇਸ ਰਾਤ ਨੇ ਤਾਂ ਕੌਮ ਦੀ ਕਿਸਮਤ ਦਾ ਫੈਸਲਾ ਕਰਨਾ ਹੈ ਤੁਹਾਡੀਆਂ ਤਕਦੀਰਾਂ ਇਸੇ ਰਾਤ ਨੇ ਘੜਨੀਆਂ ਨੇ ਬਾਬਾ ਮੇਰੀ ਕਾਲ ਦੇਖ ਕੇ ਬੋਲਿਆ ਫੇਰ ਤੁਸੀਂ ਪਹਿਲਾਂ ਸਾਨੂੰ ਅੱਜ ਦੀ ਰਾਤ ਬਾਰੇ ਹੀ ਕਿਉਂ ਨਹੀਂ ਦੱਸਦੇ ਇੰਦਰਜੀਤ ਸਿੰਘ ਉਤਸੁਕਤਾ ਨਾਲ ਬੋਲਿਆ ਕਈ ਦਿਹਾਕੇ ਲੰਗੇ ਸਨ ਕੌਮ ਨੂੰ ਇਸ ਰਾਤ ਤੱਕ ਪਹੁੰਚਦੇ ਹੋਏ ਤੁਸੀਂ ਪਹਿਲਾਂ ਰੁਸ਼ਨਾਉ ਦੇ ਸੂਰਜਾਂ ਦੀ ਕਥਾ ਤਾਂ ਸੁਣ ਲਓ ਮਗਰੋਂ ਇੱਥੇ ਹੀ ਆਉਂਗੇ ਹਰ ਸਿੱਖ ਬਾਲ ਨੇ ਇੱਥੇ ਆਉਣਾ ਹੀ ਹੈ ਤੁਹਾਡੇ ਵਿੱਚੋਂ ਹਰ ਬਾਲ ਨੇ ਸਰਦ ਹਨੇਰੀ ਰਾਤ ਨੂੰ ਸਰਸਾ ਪਾਰ ਕਰਨੀ ਹੈ ਹਰ ਇੱਕ ਨੇ ਚਮਕੌਰ ਦੀ ਜੰਗ ਤੋਂ ਪਹਿਲੀ ਠੰਡੀ ਰਾਤ ਦਾ ਸੇਖ ਮੰਨਣਾ ਹੈ ਹਰ ਇੱਕ ਨੇ ਸਰਹੰਦ ਦੇ ਠੰਡੇ ਬੁਰਜ ਦੇ ਪਾਲੇ ਵਿੱਚ ਮਾਤਾ ਗੁਜਰੀ ਜੀ ਦੀ ਗੋਦ ਵਿੱਚ ਬੈਠੇ ਬਾਬਿਆਂ ਨੂੰ ਤੱਕਣਾ ਹੈ ਤੇ ਉਸ ਨਿੱgge ਜ਼ੁਰਤ ਜज्बे ਨੂੰ ਮਹਿਸੂਸ ਕਰਨਾ ਹੈ। ਛੋਟੇ ਵੱਡੇ ਕੱਲੂ ਘਾਰੇ ਵਾਪਰਨ ਤੋਂ ਪਹਿਲੀਆਂ ਰਾਤਾਂ ਜਾ ਕੇ ਕਟਣੀਆਂ ਹਨ। ਮੀਰ ਮੰਨੂ ਦੀ ਕੈਦ ਵਿੱਚ ਸਵਾ ਸਵਾ ਮਨ ਤੇ ਪੀਸਨ ਪੀਂਦੀਆਂ ਮਾਵਾਂ ਦੀਆਂ ਗੋਦਾਂ ਵਿੱਚ ਸੌਣਾ ਹੈ। ਇਹ ਰਾਤਾਂ ਸੌਖੀਆਂ ਨਹੀਂ ਬੀਤਦੀਆਂ ਹੁੰਦੀਆਂ ਪੁੱਤਰੋ। ਇਹ ਤਾਂ ਕੌਮ ਦੇ ਪਿੰਡਿਆਂ ਤੇ ਉਕਰ ਜਾਂਦੀਆਂ ਨੇ ਤੇ ਸਦਾ ਨਾਲ ਰਹਿੰਦੀਆਂ ਨੇ ਨਾਲ ਰੱਖਣੀਆਂ ਵੀ ਚਾਹੀਦੀਆਂ ਨੇ ਜਿਹੜੇ ਵੀ ਬਾਲ ਨੇ ਇਨ੍ਹਾਂ ਰਾਤਾਂ ਵੱਲ ਕੰਡ ਕੀਤੀ ਉਸ ਦੇ ਦਿਨ ਹਨੇਰੇ ਹੋ ਜਾਣਗੇ ਬਾਬੇ ਦੀ ਸੁਰਤ ਮੁੜ ਸਿਦਕਾਂ ਦੇ ਪੰਨਿਆਂ ਤੇ ਚਲੀ ਗਈ ਸੀ ਸਤਿਵਚਨ ਆਖ ਪੁੱਤਰਾ ਸਤਿਵਚਨ ਸਿੱਖ ਕਥਾ ਸਤਿਵਚਨ ਦੀ ਕਥਾ ਹੈ ਕਥਾ ਕਰਦੇ ਕਥਾਕਾਰ ਨੂੰ ਟੋਕੀਦਾ ਨਹੀਂ ਹੁੰਦਾ ਸਾਡਾ ਇਹੀ ਵਿਰਸਾ ਹੈ ਸਾਰੀ ਤਾਰੀਖ ਵਿੱਚ ਜਦ ਜਦ ਵੀ ਅਸੀਂ ਸੱਤ ਬਚਨ ਦੀ ਥਾਂ ਤਰਕ ਕੀਤਾ ਹੈ ਯਾ ਅੱਗੋ ਕਰਾਂਗੇ ਖਵਾਰ ਹੋਵਾਂਗੇ ਕਥਾ ਵਿੱਚ ਬਸ ਹੰਗਾਰਾ ਹੁੰਦਾ ਹੈ ਕਿਉਂ ਨਹੀਂ ਪਤਾ ਨਹੀਂ ਹੋਰ ਕਿਸੇ ਨੇ ਸੁਣਿਆ ਕਿ ਨਹੀਂ ਪਰ ਕੰਧੀ ਬਾਬਾ ਹੌਲੀ ਦੇ ਨੇ ਇਹ ਬੋਲ ਮੇਰੇ ਕੰਨ ਵਿੱਚ ਬੋਲ ਗਿਆ ਪਰ ਕੰਧੀ ਬਾਬਾ ਕਿੱਥੋਂ ਆਇਆ ਉਹਨੂੰ ਕਿਵੇਂ ਪਤਾ ਲੱਗਾ ਮੈਂ ਕੀ ਕਿਹਾ ਹੈ ਉਹ ਕਿਸੇ ਹੋਰ ਨੂੰ ਕਿਉਂ ਨਹੀਂ ਦੱਸਿਆ ਐਸੇ ਤਰਕ ਮੁੜ ਮੇਰੇ ਅੰਦਰ ਆਏ ਪਰ ਬਾਬੇ ਦੇ ਬੋਲ ਸੱਤ ਬਚਨ ਆਖ ਪੁੱਤਰਾ ਸਤਿ ਬਚਨ ਇੱਕਦਮ ਫੇਰ ਮੇਰੇ ਕੰਨਾਂ ਵਿੱਚ ਗੂੰਜੇ ਤੇ ਸਤਿ ਬਚਨ ਬਾਬਾ ਜੀ ਮੇਰੇ ਮੂੰਹੋਂ ਤਰੰਤ ਨਿਕਲਿਆ ਇਹ ਬੋਲ ਬਾਬੇ ਪੰਗੂ ਦੇ ਨਾਲ-ਨਾਲ ਕੰਦੀ ਬਾਬੇ ਨੂੰ ਵੀ ਬੋਲੇ ਗਏ ਸਨ ਬਾਬਾ ਪੰਗੂ ਮੇਰੇ ਵੱਲ ਦੇਖ ਕੇ ਮੁਸਕਰਾਇਆ ਤੇ ਬੋਲਿਆ ਕਰੀਏ ਕਥਾ ਸ਼ੁਰੂ ਅਸੀਂ ਮੁਸਕਰਾਉਂਦਿਆਂ ਹਾਮੀ ਭਰੀ ਚਲੋ ਆਪਾਂ ਥੋੜਾ ਪਿੱਛੋਂ ਸ਼ੁਰੂ ਕਰਦੇ ਹਾਂ ਬਾਬੇ ਨੇ ਸਾਡੀ ਰੁਚੀ ਦੇਖਦਿਆਂ ਕਥਾ ਕੁਝ ਪਿਛਾਂ ਤੋਂ ਸ਼ੁਰੂ ਕਰਨ ਦਾ ਫੈਸਲਾ ਕੀਤਾ ਛੋਟੇ ਕ ਲੂਕਾ ਰੇ ਤੇ ਰਾਮ ਰੌਣੀ ਦੇ ਘੇਰੇ ਮੰਗਰੋ ਬਾਬਾ ਸਾਨੂੰ ਸਿੱਧਾ ਸ਼ਹੀਦ ਨਿਹੰਗ ਸਿੰਘ ਬਾਬਾ ਗੁਰਬਖਸ਼ ਸਿੰਘ ਦੇ ਚਰਨ ਪਰਸਨ ਲਈ ਲੈ ਆਇਆ ਸੀ ਸ਼ਾਇਦ ਕਥਾ ਮੰਗ ਕਰਦੀ ਸੀ ਕਿ ਵਿਚਲਾ ਰਹਿ ਗਿਆ ਪੂਰਵੀ ਪੂਰਿਆ ਜਾਵੇ ਗੱਲ ਫਿਰ ਸਿੱਖ ਮਿਸਲਾਂ ਦੇ ਮੁੱਢ ਵੱਜਣ ਤੋਂ ਹੀ ਸ਼ੁਰੂ ਕਰਦੇ ਹਾਂ ਸਤਿਵਚਨ ਬਾਬਾ ਜੀ ਅਸੀਂ ਕਥਾ ਤੇ ਕਥਾਕਾਰ ਨੂੰ ਸੀਸ ਨਿਵਾਇਆ ਤੇ ਕਥਾ ਸਾਨੂੰ ਅਕਾਲ ਬੁੰਗੇ ਤੇ ਸਜੇ ਬੈਠੇ ਨਵਾਬ ਕਪੂਰ ਸਿੰਘ ਜੀ ਦੇ ਸੰਮੁਖ ਲੈ ਗਈ danbad